ਫਰੀਦਕੋਟ ਦੇ ਵਿੱਚ ਆਜ਼ਾਦੀ ਦਿਹਾੜੇ ਦੇ ਉੱਪਰ ਰਾਜ ਪੱਧਰੀ ਸਮਾਗਮ ਕਰਾਇਆ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਪਹੁੰਚ ਕੇ ਝੰਡਾ ਲਹਿਰਾਇਆ ਜਾਣਾ ਤੇ ਜਿਸ ਦੀਆਂ ਕਿ ਲਗਾਤਾਰ ਤੁਹਾਨੂੰ ਤਿਆਰੀਆਂ ਦਿਖਾ ਰਹੇ ਸੀ। ਤੇ ਇਸ ਟਾਈਮ ਅਸੀਂ ਖੜੇ ਹਾਂ ਟਿੱਲਾ ਬਾਬਾ ਫਰੀਦ ਦੇ ਨਜ਼ਦੀਕ, ਕਿਉਂਕਿ ਇੱਥੇ ਵੀ ਉਹਨਾਂ ਵੱਲੋਂ ਜਿਹੜਾ ਹੈਗਾ ਮੱਥਾ ਟੇਕਣ ਆਉਣਾ ਹੈਗਾ। ਤੇ ਇਸ ਤੋਂ ਪਹਿਲਾਂ ਜੇ ਸੁਰੱਖਿਆ ਦੀ ਗੱਲ ਕਰੀਏ ਤਾਂ ਸੁਰੱਖਿਆ ਦੇ ਪ੍ਰਬੰਧ ਪੂਰੇ ਕੀਤੇ ਹੋਏ ਨੇ। ਸਾਰੇ ਪਾਸੇ ਜਿਹੜੀ ਹੈਗੀ ਬੈਰੀਕੇਡ ਕੀਤੀ ਹੋਈ ਹੈਗੀ ਆ। ਅੱਜ ਜਿਹੜੀ ਹੈਗੀ ਆ ਦੁਪਹਿਰ ਸਮੇਂ ਜਿਹੜੀ ਕੈਬਨਿਟ ਦੀ ਮੀਟਿੰਗ ਹੈਗੀ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਫਰੀਦਕੋਟ ਜਿਹੜਾ ਪਹੁੰਚਣਗੇ ਸੀਐਮ ਭਗਵੰਤ ਸਿੰਘ ਮਾਨ ਤੇ ਇਸ ਤੋਂ ਬਾਅਦ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਟਿੱਲਾ ਬਾਬਾ ਫਰੀਦ ਜੀ ਕੋਲ ਨੇ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਪਾਰਕਿੰਗ ਦੇ ਵਿੱਚ ਜਿਹੜਾ ਹੈਗਾ ਬੈਰੀਕੇਡ ਕੀਤੇ ਹੋਏ ਨੇ। ਸਾਰੇ ਪਾਸੇ ਜਿਹੜਾ ਸਿਰਫ ਪੈਦਲ ਆਉਣ ਜਾਣ ਤੇ ਹੀ ਰੱਖਿਆ ਗਿਆ ਹੈਗਾ। ਜਿਹੜਾ ਇਸ ਸਮੇਂ ਗੱਲ ਕਰੀਏ ਤਾਂ ਇਸ ਟਾਈਮ ਜਿਹੜੀਆਂ ਤਿਆਰੀਆਂ ਸੁਰੱਖਿਆ ਨੂੰ ਲੈ ਕੇ ਪੂਰੀਆਂ ਕੀਤੀਆਂ ਗਈਆਂ ਸਨ, ਕਿਉਂਕਿ ਪ੍ਰੋਟੋਕੋਲ ਦੇ ਮੁਤਾਬਕ ਜੋ ਸੀਐਮ ਦੀ ਸਿਕਿਉਰਿਟੀ ਹੁੰਦੀ ਹੈ, ਉਸ ਦੇ ਹਿਸਾਬ ਨਾਲ ਪ੍ਰਬੰਧ ਕੀਤੇ ਗਏ ਨੇ। ਤੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਪਾਸੇ ਬੈਰੀਕੇਡ ਕੀਤੀ ਹੋਈ ਹੈ। ਜੋ ਵੀ ਲੋਕ, ਅੱਜ ਵੀਰਵਾਰ ਦਾ ਦਿਨ ਆ, ਕਿਉਂਕਿ ਟਿੱਲਾ ਬਾਬਾ ਫਰੀਦ ਮੱਥਾ ਟੇਕਣ ਆ ਰਹੇ ਨੇ ਤਾਂ ਉਹ ਪੈਦਲ ਆ ਰਹੇ ਨੇ। ਜਿਹੜਾ ਹੈਗਾ ਕੋਈ ਇੱਧਰ ਪਾਰਕਿੰਗ ਦੇ ਅੱਗੇ ਪਾਰਕਿੰਗ ਹੁੰਦੀ ਸੀ, ਪਾਰਕਿੰਗ ਦੇ ਵਿੱਚ ਜਿਹੜਾ ਕਿਸੇ ਨੂੰ ਵੀ ਮੋਟਰਸਾਈਕਲ ਵਗੈਰਾ ਨਹੀਂ ਲਿਜਾਣ ਦਿੱਤਾ ਜਾ ਰਿਹਾ ਹੈਗਾ। ਹਾਲਾਂਕਿ ਕਿਨਮਿਨ ਹੋ ਰਹੀ ਹੈ, ਕਿਨਮਿਨ ਵਿੱਚ ਵੀ ਜਿਹੜੇ ਹੈਗੇ ਸੁਰੱਖਿਆ ਦੇ ਪ੍ਰਬੰਧ ਨੇ, ਪਰ ਦੂਜੇ ਪਾਸੇ ਇਹ ਹਰ ਵਾਰ ਜਿਹੜਾ ਹੈ ਅਜਿਹੇ ਹੀ ਤਸਵੀਰਾਂ ਦੇਖਣ ਨੂੰ ਮਿਲਦੀਆਂ, ਕਿਉਂਕਿ ਕੋਈ ਵੀ ਸਰਕਾਰ ਹੋਵੇ ਅਕਸਰ ਖੜੇ ਹੁੰਦੇ ਨੇ ਕਿ ਵੀਆਈਪੀ ਕਲਚਰ ਜਿਹੜਾ ਵੱਧ ਜਾਂਦਾ ਹੈ, ਲੋਕਾਂ ਨੂੰ ਜਿਹੜੀ ਦਿੱਕਤ ਆਉਂਦੀ ਹੈ, ਪਰ ਉਹ ਹਰ ਇੱਕ ਸਰਕਾਰਾਂ ਦੇ ਵਿੱਚ ਹੀ ਜਿਹੜਾ ਦੇਖਣ ਨੂੰ ਮਿਲਦਾ ਹੈ। ਤੇ ਸਾਰੇ ਪਾਸੇ ਜਿਹੜੀ ਹੈਗੀ ਆ ਬੈਰੀਕੇਡ ਕੀਤੀ ਹੋਈ ਹੈ, ਕਿਸੇ ਨੂੰ ਵੀ ਕੋਈ ਵੱਡਾ ਵਹੀਕਲ ਜਿਹੜਾ ਨਹੀਂ ਇੱਧਰ ਆਉਣ ਦਿੱਤਾ ਜਾ ਰਿਹਾ ਹੈਗਾ। ਦੁਕਾਨਾਂ ਫਿਲਹਾਲ ਖੁੱਲ੍ਹੀਆਂ ਨੇ, ਪਰ ਦੁਕਾਨਾਂ ਦੇ ਵਿੱਚ ਜਿਹੜਾ ਹੈਗਾ ਗਾਹਕੀ ਬਹੁਤ ਘੱਟ ਹੈਗੀ, ਕਿਉਂਕਿ ਵੀਰਵਾਰ ਦਿਨ ਇੱਥੇ ਕਾਫੀ ਰਸ਼ ਹੋ ਜਾਂਦਾ ਹੈ। ਤੇ ਜਿਸ ਤੋਂ ਬਾਅਦ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਸ਼ਾਮ ਸਮੇਂ ਜਿਹੜਾ ਇੱਥੇ ਫਰੀਦਕੋਟ ਪਹੁੰਚਣਗੇ ਅਤੇ ਉਹਨਾਂ ਦਾ ਠਹਿਰਾਅ ਹੋਊਗਾ। ਉਸ ਤੋਂ ਬਾਅਦ ਜਿਹੜਾ 15 ਤਰੀਕ ਨੂੰ ਸੁਬਾਹ ਝੰਡਾ ਲਹਿਰਾਉਣ ਦੀ ਜਿਹੜੀ ਰਸਮ ਅਦਾ ਕਰਨਗੇ। ਹਾਲਾਂਕਿ ਕਾਫੀ ਅਫਵਾਹਾਂ ਚੱਲ ਰਹੀਆਂ ਨੇ, ਪਰ ਉਹਦੇ ਬਾਵਜੂਦ ਜਿਹੜਾ ਉਹ ਉਹਨਾਂ ਅਫਵਾਹਾਂ ਤੇ ਨਾ ਯਕੀਨ ਕੀਤਾ ਜਾਵੇ, ਕਿਉਂਕਿ ਜੋ ਰੂਟ ਮੈਪ ਨੇ, ਜੋ ਬਣਿਆ ਹੋਇਆ ਪਲਾਨ, ਉਸ ਦੇ ਹਿਸਾਬ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਫਰੀਦਕੋਟ ਦੇ ਵਿੱਚ ਰਾਜ ਪੱਧਰੀ ਸਮਾਗਮ ਦੇ ਵਿੱਚ ਝੰਡਾ ਲਹਿਰਾਇਆ ਜਾਵੇਗਾ। ਜੋ ਗੱਲ ਕਰੀਏ ਇਸ ਤੋਂ ਪਹਿਲਾਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ, ਕਿਸੇ ਵੀ ਮੁੱਖ ਮੰਤਰੀ ਵੱਲੋਂ ਜਿਹੜਾ ਹੈਗਾ ਫਰੀਦਕੋਟ ਦੇ ਵਿੱਚ ਝੰਡਾ ਨਹੀਂ ਲਹਿਰਾਇਆ ਗਿਆ ਸੀਗਾ। ਇਹ ਫਰੀਦਕੋਟ ਵਿੱਚ ਜਿਹੜਾ ਪਹਿਲੀ ਵਾਰ ਜਿਹੜਾ ਰਾਜ ਪੱਧਰੀ ਸਮਾਗਮ ਕਰਾਇਆ ਜਾ ਰਿਹਾ, ਜਿਸ ਦੀਆਂ ਕਿ ਤਸਵੀਰਾਂ ਨੇ। ਹਾਲਾਂਕਿ ਦੁਕਾਨਾਂ ਖੁੱਲ੍ਹੀਆਂ ਨੇ, ਦੁਕਾਨਾਂ ਦੇ ਉੱਪਰ ਨਹੀਂ ਹੈਗਾ। ਜਿਹੜਾ ਆਉਣ ਜਾਣ ਦੇ ਵਿੱਚ ਲੋਕਾਂ ਨੂੰ ਜਿਹੜੀ ਹੈਗੀ ਹੈ ਗੱਡੀਆਂ ਦੇ ਵਿੱਚ ਜਿਹੜਾ ਵਾਪਸ ਮੋੜਿਆ ਜਾ ਰਿਹਾ ਕਿ ਸਾਰੇ ਪਾਸੇ ਜਿੱਧਰਲੇ ਪਾਸੇ ਉਹ ਟਿੱਲਾ ਬਾਬਾ ਫਰੀਦ ਹੋਣਾ, ਸਾਰੇ ਪਾਸੇ ਜਿਹੜੀ ਬੈਰੀਕੇਡ ਕੀਤੀ ਹੋਈ ਹੈ। ਤੇ ਇਹ ਅੱਜ ਜਿਹੜੇ ਇੱਕ ਵਾਰ ਜਦੋਂ ਸ਼ੁਰੂਆਤੀ ਤਸਵੀਰਾਂ ਦਿਖਾਈਆਂ ਨੇ, ਹੋਰ ਵੀ ਜੇ ਕੋਈ ਲੋਕਾਂ ਨੂੰ ਕੋਈ ਸਮੱਸਿਆਵਾਂ ਆਉਂਦੀਆਂ ਉਹ ਤੁਹਾਡੇ ਸਾਹਮਣੇ ਰੱਖਾਂਗੇ, ਜਾਂ ਦੌਰੇ ਦੌਰਾਨ ਕੀ ਨਵਾਂ ਹੁੰਦਾ ਉਹ ਤੁਹਾਡੇ ਸਾਹਮਣੇ ਰੱਖਾਂਗੇ। ਇਹ ਜਿਹੜੀਆਂ ਪਹਿਲੀਆਂ ਤਸਵੀਰਾਂ ਨਿਕਲ ਕੇ ਆਈਆਂ ਇਸ ਸਮੇਂ ਟਿੱਲਾ ਬਾਬਾ ਫਰੀਦ ਦੇ ਅਸੀਂ ਨਜ਼ਦੀਕ ਖੜੇ ਹਾਂ। ਇੱਥੇ ਜਿਹੜਾ ਅੱਜ ਸ਼ਾਮ ਨੂੰ ਉਹਨਾਂ ਵੱਲੋਂ ਮੱਥਾ ਟੇਕਿਆ ਜਾਣਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਰਿਹਾਇਸ਼ ਫਰੀਦਕੋਟ ਦੇ ਵਿੱਚ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਵੱਲੋਂ ਕੱਲ੍ਹ ਨੂੰ ਜਿਹੜਾ ਹੈਗਾ ਝੰਡਾ ਲਹਿਰਾਉਣ ਦੀ ਰਸਮ ਕੀਤੀ ਜਾਵੇਗੀ, ਕਿਉਂਕਿ ਤਿਆਰੀਆਂ ਮੁਕੰਮਲ ਨੇ। ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ।